ਆਪਣੇ ਵੱਲੋਂ ਇਨੀਸ਼ੀਏਟਿਵ ਲੈਣਾ ਚਾਹੀਦਾ ਸੀ, ਪਰ ਸਾਰੇ ਚੁੱਪ ਨੇ। ਪਰ ਜਗਾਉਣ ਵਾਸਤੇ ਪੱਤਰਕਾਰ, ਮੀਡੀਆ ਜਿੰਨਾ ਵੀ ਹੈ, ਬੋਲੇ ਸੋ ਨਿਹਾਲ। ਤੇ ਉਹਦੇ ਖਿਲਾਫ ਅਸੀਂ ਆਵਾਜ਼ ਚੁੱਕੀ ਹੈ। ਤੇ ਇਹ ਤੇ ਅਸੀਂ ਮੀਡੀਆ ਦੇ ਨਾਲ ਸਾਡਾ ਜੋ ਵੀ ਇੰਟਰੈਕਸ਼ਨ ਹੁਣ ਜਿਹੜਾ ਹੈ, ਉਹ ਅਸੀਂ ਡੀਸੀ ਨੂੰ ਮੰਗ ਪੱਤਰ ਦੇ ਕੇ ਆਵਾਂਗੇ ਤੇ ਦੂਸਰੀ ਤਿਆਰੀ ਜਿਹੜੀ ਕਾਨੂੰਨੀ ਕਾਰਵਾਈ ਦੀ ਹੈ।
ਹਾਂਜੀ ਬਾਬਾ ਜੀ, ਆਪਣਾ ਨਾਮ ਦੱਸ ਕੇ ਔਰ ਅੱਜ ਦੀ
ਹਾਂਜੀ, ਮੈਂ ਗੁਰਪ੍ਰੀਤ ਸਿੰਘ ਉਦਾਸੀ, ਮੁਖੀ ਉਦਾਸੀਨ ਟਕਸਾਲ ਇੰਟਰਨੈਸ਼ਨਲ। ਅਸੀਂ ਅੱਜ ਜਿਸ ਮੁੱਦੇ ਤੇ ਇਕੱਠੇ ਹੋਏ ਹਾਂ, ਉਹ ਅੰਕੁਰ ਨਰੂਲਾ ਵੱਲੋਂ ਪੰਜਾਬ 'ਚ ਕਰੂਸੇਡ ਕਾਲ ਕਰਨਾ, ਜਿਹੜਾ ਕਿ ਇੱਕ ਐਂਟੀ ਨੈਸ਼ਨਲ ਇੱਕ ਐਕਟ ਹੈ। ਉਹਦੇ ਵਾਸਤੇ ਅਸੀਂ ਡੀਸੀ ਨੂੰ ਦਰਖਾਸਤ ਤੇ ਕਾਨੂੰਨੀ ਕਾਰਵਾਈ ਵਾਸਤੇ ਬਿਲਕੁਲ ਤਿਆਰ ਹਾਂ। ਤੇ ਜਿਹਦੇ ਵਿੱਚ ਸਾਡੇ ਨਾਲ ਜਿਹੜੀ ਸ਼ਿਕਾਇਤ ਪਹਿਲਾਂ ਸੀ ਵੀ ਹਿੰਦੂ ਸਭਾ 'ਚ ਕੋਈ ਨਹੀਂ ਆਇਆ, ਤੇ ਹਿੰਦੂ ਸਭਾ ਦੇ ਵੀ ਉੱਚ ਅਧਿਕਾਰੀ ਔਰ ਬੜੇ ਜਾਣੇ ਮਾਨੇ ਚਿਹਰੇ ਸਾਡੇ ਨਾਲ ਨੇ। ਅੱਜ ਨਾਮਧਾਰੀ ਸੰਸਥਾ 'ਚੋਂ ਵੀ ਆ ਚੁੱਕੇ ਨੇ ਔਰ ਬਾਬਾ ਮੇਜਰ ਸਿੰਘ ਸੋਢੀ ਉਹ ਵੀ ਸਾਡੇ ਨਾਲ ਨੇ। ਤੇ ਅਸੀਂ ਹੁਣ ਰਲ ਮਿਲ ਕੇ ਇੱਕ ਵੱਡਾ ਹਮਲਾ ਮਾਰਨਾ ਹੈ ਤਾਂ ਕਿ ਇਸ ਪਖੰਡ ਨੂੰ ਬੰਦ ਕੀਤਾ ਜਾ ਸਕੇ। ਧਰਮ ਦੇ ਖਿਲਾਫ ਨਹੀਂ ਹੈ, ਪਖੰਡ ਦੇ ਖਿਲਾਫ ਹੈ।
ਕੀ ਮਾਮਲਾ ਕੀ ਹੈ ਸਾਰਾ ਜੀ?
ਮਾਮਲਾ ਇੱਕ ਪਹਿਲਾਂ ਤੇ ਇਹਨਾਂ ਸਾਡੇ ਗ੍ਰੰਥਾਂ ਨਾਲ ਛੇੜਛਾੜ ਕੀਤੀ ਹੈ। ਆਪਣੀ ਕਿਤਾਬਾਂ ਦੇ ਵਿੱਚ ਸਾਡੀ gurbani ਨੂੰ ਗਲਤ ਕੋਟ ਕਰਕੇ ਕਿਤਾਬਾਂ ਛਪੀਆਂ ਨੇ। ਉਹਨਾਂ ਦੇ ਜਿਹੜੇ ਫਰੰਟ ਪੇਜ ਨੇ, ਉਹੀ ਬੜੇ ਕੰਟਰੋਡਿਕਟਡ ਨੇ। ਚਲੋ ਉਹ ਵੀ ਅਸੀਂ ਦੋ ਹਜ਼ਾਰ ਚੌਦਾਂ ਪੰਦਰਾਂ ਦੇ ਵਿੱਚ ਕਾਫੀ ਰੌਲਾ ਪਾਇਆ ਸੀਗਾ। ਪਰ ਹੁਣ ਜਿਹੜਾ ਮਸਲਾ ਇਹ ਕਰੂਸੇਡ ਦਾ ਹੈ। ਕਰੂਸੇਡ ਮਤਲਬ ਹੁੰਦਾ ਕਿ ਇੱਕ ਹਥਿਆਰਾਂ ਦੇ ਨਾਲ ਜੰਗ ਗੈਰ ਈਸਾਈ ਧਰਮਾਂ ਦੇ ਉੱਤੇ। ਇਸ ਲਫ਼ਜ਼ ਥੱਲੋਂ ਕਰੋੜਾਂ ਲੱਖਾਂ ਜਾਨਾਂ ਪਹਿਲਾਂ ਜਾ ਚੁੱਕੀਆਂ ਨੇ ਤੇ ਅਸੀਂ ਨਹੀਂ ਚਾਹੁੰਦੇ ਕਿ ਪੰਜਾਬ ਦਾ ਮਾਹੌਲ ਇਹ ਲੋਕ ਖਰਾਬ ਕਰਨ। ਚਾਹੀਦਾ ਤੇ ਇਹ ਸੀ ਕਿ ਪ੍ਰਸ਼ਾਸਨ ਆਪਣੇ ਆਪ ਤੇ ਇਨੀਸ਼ੀਏਟਿਵ ਲੈਂਦਾ, ਜਿਵੇਂ ਖਾਲਿਸਤਾਨ ਦੇ ਨਾਮ ਤੇ ਲਿਆ ਜਾਂਦਾ। ਪਰ ਇਹ ਕੋਈ ਜਾਂ ਉਹਨਾਂ ਤੱਕ ਕਿਸੇ ਨੇ ਪਹੁੰਚ ਨਹੀਂ ਕੀਤੀ ਜਾਂ ਤਰੀਕੇ ਨਾਲ ਅਸੀਂ ਗੱਲ ਨਹੀਂ ਕੀਤੀ। ਪਰ ਹੁਣ ਅਸੀਂ ਜਿੱਥੇ ਜਿੰਨਾ ਪੱਤਰਕਾਰ ਮੀਡੀਆ ਸਾਡੇ ਨਾਲ ਹੈ, ਪੱਤਰਕਾਰ ਵੀਰ ਨੇ, ਸਭ ਦਾ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਆਪ ਇਨੀਸ਼ੀਏਟਿਵ ਲਿਆ, ਸਾਨੂੰ ਖੁਦ ਕਾਲਾਂ ਕੀਤੀਆਂ ਨੇ ਔਰ ਸਾਡੇ ਕੋਲ ਚੱਲ ਕੇ ਆਏ ਨੇ। ਇਸੇ ਤਰ੍ਹਾਂ ਸਾਰੀ ਜਥੇਬੰਦੀਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਕੁਝ ਵਕੀਲ ਵੀ ਸਾਡੇ ਕੋਲ ਚੱਲ ਕੇ ਆਏ ਨੇ। ਹੁਣ ਵਾਰੀ ਇਹ ਸਿੱਖ ਜਥੇਬੰਦੀਆਂ ਦੀ, ਦੇਖਦੇ ਹਾਂ ਵੀ ਉਹਨਾਂ 'ਚੋਂ ਕੌਣ ਆਉਂਦਾ ਹੈ। ਨਾਮਧਾਰੀ ਸੰਪਰਦਾ ਆ ਗਈ ਹੈ, ਹਿੰਦੂ ਸਭਾ ਸਾਡੇ ਨਾਲ ਹੈ ਔਰ ਬਾਬਾ ਮੇਜਰ ਸਿੰਘ ਸੋਢੀ ਨਿਹੰਗ ਦਲ ਸਾਡੇ ਨਾਲ ਨੇ ਤੇ ਬਾਕੀ ਜਿਹੜੀ ਸੰਸਥਾਵਾਂ ਨੂੰ ਸਭ ਨੂੰ ਬੇਨਤੀ ਕਿ ਸਾਰੇ ਅੱਗੇ ਆਓ। ਇਹ ਪੰਜਾਬ ਦਾ ਮਸਲਾ ਹੈ। ਆਪਸੀ ਲੜਾਈ ਅਸੀਂ ਬਹਿ ਕੇ ਘਰੇ ਨਜਿੱਠ ਲਾਂਗੇ, ਪਰ ਇੱਕ ਜਿਹੜਾ ਵੱਡਾ ਹਮਲਾ ਹੈ, ਉਹਦਾ ਜਿਹੜਾ ਜਵਾਬ ਸਾਨੂੰ ਸਭ ਨੂੰ ਰਲ ਮਿਲ ਕੇ ਦੇਣਾ ਪੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਆਪਣਾ ਨਾਮ ਦੱਸ।
ਮੈਂ ਮਹੰਤ ਤਰੁਣ ਗਿਰੀ, ਸ਼੍ਰੀ ਪੰਚ ਦਸ਼ਨਾਮ ਭੈਰਵ ਜੂਨਾ ਅਖਾੜਾ।
ਜੀ, ਅੱਜ ਦੀ ਮੀਟਿੰਗ ਦਾ
ਹਾਂਜੀ, ਦੇਖੋ ਜੀ, ਜਿਹੜਾ ਧਰਮਾਂਤਰਨ ਦਾ ਖੇਡ ਪੂਰੇ ਪੰਜਾਬ ਦੇ ਵਿੱਚ ਇਸ ਟਾਈਮ ਤੇ ਚੱਲਿਆ ਹੋਇਆ, ਅਸੀਂ ਚਾਹੁੰਦੇ ਹਾਂ ਕਿ ਇਹਨੂੰ ਜਲਦੀ ਤੋਂ ਜਲਦੀ ਨੱਥ ਪਾਈ ਜਾਵੇ, ਕਿਉਂਕਿ ਇਹਦੇ ਨਾਲ ਫਿਰਕਾ ਪ੍ਰਸਤੀ ਜਿਹੜੀ ਹੈ ਬਹੁਤ ਜ਼ਿਆਦਾ ਵੱਧ ਰਹੀ ਹੈ। ਔਰ ਇਹਨਾਂ ਲੋਕਾਂ ਨੇ ਸਾਡੇ ਗ੍ਰੰਥਾਂ ਦਾ ਜਿਹੜਾ ਟਰਾਂਸਲੇਸ਼ਨ, ਉਹਦਾ ਅਨੁਵਾਦ ਹੈ, ਆਪਣੇ ਮਨ ਘੜਤ ਦੇ ਨਾਲ ਹੀ ਉਹਨਾਂ ਦਾ ਅਨੁਵਾਦ ਕੀਤਾ ਹੈ। ਔਰ ਸਾਡੇ ਗ੍ਰੰਥਾਂ ਨੂੰ, ਸਾਡੇ ਦੇਵੀ ਦੇਵਤਿਆਂ ਨੂੰ, ਗੁਰੂਆਂ ਨੂੰ ਸ਼ੈਤਾਨ ਦੀ ਸੰਗਿਆ ਦੇ ਕੇ ਸੰਬੋਧਿਤ ਕੀਤਾ ਜਾਂਦਾ ਹੈ। ਉਹਦੇ ਨਾਲ ਕੀ ਹੈ ਕਿ ਜਿਹੜੇ ਦੂਸਰੇ ਲੋਕ ਗਰੀਬ ਤਬਕਾ ਆ, ਉਹਨਾਂ ਨੂੰ ਪ੍ਰਭਾਵਿਤ ਕੀਤਾ ਜਾਂਦਾ ਕਿਸੇ ਲਾਲਚ ਵਿੱਚ, ਪੈਸੇ ਧੇਲੇ ਦੇ ਲਾਲਚ ਦੇ ਨਾਲ ਜਾਂ ਡਰਾ ਧਮਕਾ ਕੇ। ਔਰ ਇਸ ਨੂੰ ਛੇਤੀ ਤੋਂ ਛੇਤੀ ਨੱਥ ਪਾਈ ਜਾਵੇ, ਰੋਕਿਆ ਜਾਵੇ। ਅਸੀਂ ਪੂਰਾ ਸਿੱਖ ਸਮਾਜ, ਹਿੰਦੂ ਸੰਤ ਸਮਾਜ ਇੱਕ ਇਕੱਤਰਿਤ ਹੋ ਕੇ, ਇਕੱਠੇ ਹੋ ਕੇ ਇਸ ਦੇ ਖਿਲਾਫ ਆਵਾਜ਼ ਚੁੱਕਦੇ ਹਾਂ।
ਕਿਹੜੇ ਬੰਦੇ ਨੇ ਜਿਹੜੇ ਜੀ ਇਸ ਤਰ੍ਹਾਂ ਦਾ ਪ੍ਰਚਾਰ ਕਰ ਰਹੇ, ਕੀ ਨਾਮ ਹੈ ਉਹਨਾਂ ਦਾ?
ਪਾਸਟਰ ਅੰਕੁਰ ਨਰੂਲਾ ਜੀ, ਉਹਨਾਂ ਵੱਲੋਂ ਔਰ ਹੋਰ ਵੀ ਕਈ ਸੰਗਠਨ ਨੇ ਇਹੋ ਜਿਹੇ ਈਸਾਈ ਜਿਹੜੇ ਮੋਢੀ ਲੋਕ ਨੇ, ਜਿਹੜੇ ਇਸ ਚੀਜ਼ ਦਾ ਗਲਤ ਪ੍ਰਚਾਰ ਕਰ ਰਹੇ ਨੇ। ਸਾਡੇ ਦੇਵੀ ਦੇਵਤਿਆਂ ਨੂੰ, ਗੁਰੂਆਂ ਨੂੰ ਸ਼ੈਤਾਨ ਦੀ ਸੰਗਿਆ ਦੇ ਕੇ ਸ਼ੈਤਾਨ ਸ਼ੈਤਾਨ ਦੇ ਨਾਲ ਨਾਲ ਸੰਬੋਧਨ ਕੀਤਾ ਜਾਂਦਾ।
ਹਾਂਜੀ, ਆਪਣਾ ਨਾਮ ਤੇ
ਮੇਰਾ ਨਾਮ ਪ੍ਰਿਤਪਾਲ ਸਿੰਘ ਨਾਮਧਾਰੀ ਹੈ। ਮੈਂ ਸ੍ਰੀ ਠਾਕੁਰ ਦਲੀਪ ਸਿੰਘ ਦੇ ਮੁੱਖ ਸੇਵਾਦਾਰ। ਉਹਨਾਂ ਵੱਲੋਂ ਇਸ ਸਥਾਨ ਤੇ ਸੰਤ ਗੁਰਪ੍ਰੀਤ ਸਿੰਘ ਜੀ ਕੈਲੀਫੋਰਨੀਆ ਵਾਲੇ ਜਿਹੜੇ ਆਏ ਨੇ ਔਰ ਸਾਡੇ ਕੋਲ ਮਹੰਤ ਅਰੁਣਗਿਰੀ ਜੀ ਮਹਾਰਾਜ ਔਰ ਮਹੰਤ ਜਸਵਿੰਦਰ ਜੀ, ਇਹ ਸਾਰੇ ਪਹੁੰਚੇ ਨੇ। ਇਹ ਸਾਰੇ ਇਕੱਠੇ ਹੋ ਕੇ ਤੇ ਆਪਾਂ ਜਿਹੜਾ ਈਸਾਈ ਪਾਸਟਰਾਂ ਵੱਲੋਂ ਜਿਹੜਾ ਕਰੂਸੇਡ ਲਫ਼ਜ਼ ਦਾ ਜਿਹੜਾ ਵਰਤ ਮਤਲਬ ਵਰਤ ਕੇ ਲਫ਼ਜ਼ ਤੇ ਉਹਦੇ ਹੇਠ ਜੋ ਅੱਗੇ ਹਤਾਹਤ ਹੱਤਿਆਵਾਂ ਹੋਈਆਂ ਨੇ, ਉਸ ਚੀਜ਼ ਦੇ ਖਿਲਾਫ ਸਾਰੇ ਜਣੇ ਆਪਾਂ ਇੱਥੇ ਇਕੱਠੇ ਹੋਏ ਹਾਂ। ਔਰ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਅੱਗੇ ਵੀ ਧਰਮ ਦੀ ਬਹੁ ਗਿਣਤੀ ਦੇ ਨਾਂ ਤੇ ਇੱਕ ਇਸ ਸਰਹੱਦੀ ਏਰੀਆ ਹੈ ਅੰਮ੍ਰਿਤਸਰ ਪੰਜਾਬ, ਇਹਦੀ ਵੰਡ ਦਾ ਦੁਖਾਂਤ ਲੋਕਾਂ ਨੇ ਹੰਢਾਇਆ ਆ ਤੇ ਹੁਣ ਵੀ ਧਰਮ ਦੇ ਨਾਂ ਤੇ ਬਹੁ ਗਿਣਤੀ ਦਾ ਬਣਾ ਕੇ ਬੈਨਰ, ਤੇ ਸਾਨੂੰ ਡਰ ਆ ਕਿ ਇੱਥੇ ਵੰਡ ਫੇਰ ਹੋ ਸਕਦੀ ਹੈ ਤੇ ਉਹ ਵੱਖਵਾਦ ਦਾ ਬੀਜ ਜਿਹੜਾ ਪਾਇਆ ਜਾ ਰਿਹਾ ਹੈ, ਉਹ ਪ੍ਰਸ਼ਾਸਨ ਜਲਦੀ ਤੋਂ ਜਲਦੀ, ਅਸੀਂ ਮੰਗ ਪੱਤਰ ਦੇਣ ਲੱਗਿਆ ਵੀ ਇਸ ਚੀਜ਼ ਦੇ ਉੱਤੇ ਕਾਰਵਾਈ ਕਰੇ ਤੇ ਅੱਗੇ ਹੋ ਕੇ ਕਾਰਵਾਈ ਕਰੇ ਤੇ ਤਾਂ ਕਿ ਸਾਰਿਆਂ ਨੂੰ ਸੁੱਖ ਦਾ ਸਾਹ ਇੱਥੇ ਮਿਲੇ।
ਪਰ ਉਹ ਕਹਿੰਦੇ ਕਿ ਅਸੀਂ ਤਾਂ ਆਪਣਾ ਪ੍ਰਚਾਰ ਕਰ ਰਹੇ ਹਾਂ ਜੀ।
ਨਹੀਂ ਜੀ, ਪ੍ਰਚਾਰ ਕਰ ਰਹੇ ਨੇ, ਪ੍ਰਚਾਰ ਤਾਂ ਸਾਰੇ ਹੀ ਕਰ ਰਹੇ ਨੇ। ਹੋਰ ਕਦੀ ਕਿਸੇ ਧਰਮ ਨੇ ਕਿਸੇ ਧਰਮ ਨੂੰ ਕਰੂਸੇਡ ਲਫ਼ਜ਼ ਦਾ ਮਤਲਬ ਲਫ਼ਜ਼ ਵਰਤਿਆ ਕਦੀ, ਜਾਂ ਕਿਸੇ ਨੂੰ ਕਿਹਾ ਵੀ ਤੁਸੀਂ ਆਪਣੇ ਘਰ ਰਹੋ ਜਾਂ ਅਸੀਂ ਸਾਰਾ ਕੁਝ ਕਰਨਾ ਹੈ ਜਾਂ ਅਸੀਂ ਸ਼੍ਰੇਸ਼ਟ ਹਾਂ ਜਾਂ ਸਾਰੇ ਦੂਜੇ ਦਰਜੇ ਦਾ ਕਿਸੇ ਗੁਰੂ ਪੀਰ ਅਵਤਾਰ ਪੈਗੰਬਰ ਨੂੰ ਗਲਤ ਬੋਲਿਆ ਹੋਵੇ? ਜੇ ਬੋਲਿਆ ਤੇ ਉਹਦਾ ਨੋਟਿਸ ਲਿਆ ਜਾਂਦਾ ਉਸੇ ਵੇਲੇ, ਪਰ ਇਹਨਾਂ ਵੱਲੋਂ ਇਹਨਾਂ ਨੇ ਦੁਆਰਾ ਬੋਲੇ ਗਏ ਲਫ਼ਜ਼ਾਂ ਦਾ ਕੋਈ ਨੋਟਿਸ ਨਹੀਂ ਕਿਸੇ ਵੱਲੋਂ ਲਿਆ ਗਿਆ। ਪਤਾ ਨਹੀਂ ਹੁਣ ਇਹਦੇ ਵਿੱਚ ਪ੍ਰਸ਼ਾਸਨ ਨੂੰ ਕੀ ਗੱਲ ਆ ਤੇ ਕੀ ਬਾਤ ਆ, ਇਹ ਸਮਝੋਂ ਬਾਹਰ ਆ ਜੀ ਗੱਲ।
ਹੁਣ ਕੀ ਚਾਹੁੰਦੇ ਆਪਾਂ?
ਆਪਾਂ ਚਾਹੁੰਦੇ ਆ ਵੀ ਜਿਹੜਾ ਅਸੀਂ ਮੰਗ ਪੱਤਰ ਦੇਣ ਲੱਗੇ ਆ ਸਮੂਹ ਸੰਤ ਸਮਾਜ ਗੁਰਪ੍ਰੀਤ ਸਿੰਘ ਜੀ ਕੈਲੀਫੋਰਨੀਆ ਦੇ ਬੈਨਰ ਹੇਠ, ਉਹ ਤੇ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ।
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high tech laboratory ਦੀ ਸੁਵਿਧਾ ਵੀ ਮਿਲਦੀ ਹੈ।
ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.